ਹਾਂਜੀ ਦੋਸਤੋ, ਕੀ ਹਾਲ ਆ ਤੁਹਾਡਾ? ਤੇ ਮੈਂ ਆਇਆ ਸੀਗਾ ਇੱਧਰ ਸਟੇਸ਼ਨ ਵਾਲੇ ਪਾਸੇ ਤੇ ਮੈਂ ਵੇਖ ਰਿਹਾ ਕਿ ਬੱਚੇ ਤਾਂ ਇੱਕ ਗੇਮ ਖੇਡ ਰਹੇ ਆ ਤੇ ਮੈਂ ਇਹਨਾਂ ਨੂੰ ਰੋਜ਼ ਦੇਖਦਾ, ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਇਹ ਕਿਹੜੀ ਗੇਮ ਖੇਡਦੇ ਆ ਰੋਜ਼। ਤੇ ਅੱਜ ਇਹਨਾਂ ਨੂੰ ਪੁੱਛ ਰਹੇ ਆ। ਤੇ ਦੱਸੀਂ ਬਾਈ, ਕਿਹੜੀ ਗੇਮ ਖੇਡਦੇ ਆ ਤੁਸੀਂ?
ਲੱਲਾ।
ਲੱਲਾ। ਤੇ ਇਹ ਗੇਮ ਦੇ ਵਿੱਚ ਇਹ ਡੰਡੇ ਲੈ ਕੇ ਖੜ੍ਹ ਜਾਂਦੇ, ਇੱਕ ਬੰਦਾ ਬਾਲ ਸੁੱਟਦਾ ਤੇ ਇਹਨਾਂ ਨੇ ਆਪਦੇ ਹੋਏ ਆ, ਦੇਖੋ, ਇਹ ਗੋਲ ਰਾਊਂਡ ਬਣਾਏ ਆ ਤਿੰਨ ਚਾਰ ਜਣਿਆਂ ਨੇ, ਠੀਕ ਹੈ, ਉਹਦੇ ਵਿੱਚ ਇਹ ਖੜ੍ਹੇ ਹੋ ਜਾਂਦੇ ਆ ਤੇ ਉਧਰੋਂ ਬੰਦਾ ਦੂਜਾ ਬਾਲ ਸੁੱਟਦਾ ਹੈਗਾ। ਉਹ ਵੀ ਤੁਹਾਨੂੰ ਦਿਖਾਨਾ ਮੈਂ, 2 ਮਿੰਟ। ਦੇਖੋ ਜੀ, ਸਾਰੇ ਆਪਦੇ ਆਪਦੇ ਗਰਾਊਂਡ ਦੇ ਵਿੱਚ ਆ ਗਏ ਆ ਇਹ, ਹੈਂ। ਬਾਲ ਇਹਨਾਂ ਦੀ ਆ ਗਈ ਇੱਥੇ ਲਾਈਨਾਂ ਦੇ ਵਿੱਚ। ਹੁਣ ਇਹ ਲੜਕਾ ਬਾਲ ਚੱਕੂਗਾ ਤੇ ਉਹਨਾਂ ਵੱਲ ਹੀ ਸੁੱਟੂਗਾ ਇਹ। ਇਹਨਾਂ ਨੇ ਬਾਲ ਨੂੰ ਹਿੱਟ ਕਰਦੇ ਕਰਦੇ ਅੱਗੇ ਲੈ ਕੇ ਜਾਣਾ ਤੇ ਇਹ ਆਪਦੇ ਰਾਊਂਡ ਜਿਹੜੇ ਹੈਗੇ ਆ, ਇਹਨਾਂ ਤੋਂ ਦੂਰ ਰੱਖਣਾ ਇਹਨਾਂ ਨੇ ਬਾਲ ਨੂੰ। ਤੇ ਮੈਂ ਤਾਂ ਬਾਲ ਦਾ, ਇਹਨਾਂ ਗੇਮ ਦਾ ਨਾਮ ਸੁਣ ਕੇ ਹੈਰਾਨ ਹੋ ਗਿਆ। ਲੱਲਾ ਗੇਮ ਇਹਨਾਂ ਨੇ ਰੱਖੀ ਆ, ਦੇਖੋ ਆਈ ਆ। ਬਸ ਇਹਨਾਂ ਨੇ ਇੱਥੇ ਛੱਡ ਦੇਣੀ ਆ ਤੇ ਆਪਦੇ ਆਪਦੇ ਰਾਊਂਡ ਦੇ ਵਿੱਚ ਖੜ੍ਹੇ ਹੋ ਜਾਣਾ ਇਹਨਾਂ ਨੇ ਆ ਕੇ।
ਇੱਧਰ ਮਾਰੀ ਇੱਕ ਵਾਰੀ ਓਏ।
ਜਿਹਦੇ ਨਾਲ ਬਾਲ ਟੱਚ ਹੋ ਜੂਗੀ, ਉਹਦੀ ਵਾਰੀ ਆ ਜੂਗੀ। ਠੀਕ ਹੈ ਜੀ, ਲਓ ਜੀ, ਵਾਰੀ ਹੁਣ ਇਹਨਾਂ ਦੀ ਆ ਗਈ ਆ। ਇਹ ਬਾਲ ਜਿਹੜੇ ਲੜਕੇ ਨਾਲ ਟੱਚ ਹੋਊਗੀ, ਉਹਦੀ ਵਾਰੀ ਆ ਜਾਣੀ ਆ।
ਬਈ ਮੈਂ ਆਪਦੇ ਡੰਡਾ ਲੈਣਾ, ਜੋ ਮਰਜ਼ੀ ਹੋ ਜਾਏ।
ਵੈਸੇ ਇੰਟਰਸਟਿੰਗ ਗੇਮ ਆ ਤੇ ਦੇਖੀ ਆ ਮੈਂ, ਠੀਕ ਆ, ਘੈਂਟ ਆ। ਗੇਮ ਦਾ ਨਾਂ ਲੱਲਾ ਆ। ਸਾਰੇ ਪਲੇਅਰ ਖੜ੍ਹੇ ਆ ਤੇ ਖੇਡ ਰਹੇ ਆ ਇਹਨਾਂ ਨੂੰ। ਚਲੋ ਠੀਕ ਆ, ਕਿਸੇ ਨੇ ਖੇਡੀ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਸ਼ੇਅਰ ਕਰਿਓ। Okay, bye.